ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਹੀ ਖਾਸ, ਬਹੁਤ ਹੀ ਗਹਿਰੀ ਅਧਿਆਤਮਿਕ ਪੰਕਤੀ ਤੇ ਵਿਚਾਰ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ। ਇਹ ਪੰਕਤੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚੋਂ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਅੱਠ ਸੌ ਅਠੱਤਰ ਤੇ।
ਬਿਲਕੁਲ। ਪੰਕਤੀ ਹੈ, ਧੁਨ ਮੇ ਧਿਆਨ, ਧਿਆਨ ਮੇ ਜਾਣੀਆਂ, ਗੁਰਮੁਖ ਅਕਥ ਕਹਾਣੀ। ਦੇਖਣ ਨੂੰ ਸੰਖੇਪ ਹੈ, ਪਰ ਅਰਥ ਬਹੁਤ ਡੂੰਘੇ ਨੇ।
ਹਾਂਜੀ, ਬਹੁਤ ਡੂੰਘੇ। ਇਹ ਅਧਿਆਤਮਿਕ ਸਫ਼ਰ ਦਾ ਸਾਰ ਹੈ ਇੱਕ ਤਰ੍ਹਾਂ ਨਾਲ।
ਤਾਂ ਆਓ ਇਸ ਨੂੰ ਥੋੜਾ ਖੋਲ੍ਹਣ ਦੀ ਕੋਸ਼ਿਸ਼ ਕਰੀਏ। ਪਹਿਲਾ ਹਿੱਸਾ ਹੈ ਧੁਨ ਮੇ ਧਿਆਨ। ਇਹ ਧੁਨ ਕੀ ਹੈ? ਕੀ ਕੋਈ ਆਮ ਆਵਾਜ਼ ਹੈ?
ਨਹੀਂ, ਬਿਲਕੁਲ ਨਹੀਂ। ਇਹ ਉਹ ਬਾਹਰਲਾ ਸ਼ੋਰ ਸ਼ਰਾਬਾ ਨਹੀਂ ਹੈ। ਇਹ ਧੁਨ ਅਸਲ 'ਚ ਅੰਦਰੂਨੀ ਆਵਾਜ਼ ਹੈ, ਅਨਹਦ ਨਾਦ ਜਿਸ ਨੂੰ ਕਹਿੰਦੇ ਨੇ।
ਅੱਛਾ, ਅਨਹਦ ਨਾਦ, ਯਾਨੀ ਬ੍ਰਹਿਮੰਡੀ ਸੰਗੀਤ।
ਹੂੰ ਹੂੰ। ਹਾਂਜੀ, ਉਹੀ। ਇਹ ਕੋਈ ਕੰਨਾਂ ਨਾਲ ਸੁਣਨ ਵਾਲੀ ਆਵਾਜ਼ ਨਹੀਂ, ਇਹ ਇੱਕ ਸੂਖਮ ਗੂੰਜ ਹੈ ਪੂਰੇ ਬ੍ਰਹਮੰਡ 'ਚ ਤੇ ਸਾਡੇ ਅੰਦਰ ਵੀ।
ਹੂੰ
ਇੱਕ ਤਰ੍ਹਾਂ ਨਾਲ ਪਰਮਾਤਮਾ ਦੀ ਹੋਂਦ ਦਾ ਇਸ਼ਾਰਾ ਹੈ, ਇੱਕ ਨਿਰੰਤਰ ਵਹਾਅ।
ਧੁਨ ਮੇ ਧਿਆਨ ਦਾ ਮਤਲਬ ਹੈ ਆਪਣੀ ਸੁਰਤ ਨੂੰ, ਆਪਣੀ ਚੇਤਨਾ ਨੂੰ ਬਾਹਰੋਂ ਹਟਾ ਕੇ ਇਸ ਅੰਦਰਲੀ ਧੁਨੀ ਵਿੱਚ ਲਗਾਉਣਾ, ਉਸ ਵਿੱਚ ਇੱਕ ਤਰ੍ਹਾਂ ਨਾਲ ਡੁੱਬ ਜਾਣਾ।
ਅੱਛਾ, ਮਤਲਬ ਬਾਹਰਮੁਖੀ ਤੋਂ ਅੰਦਰਮੁਖੀ ਹੋਣਾ ਤੇ ਉਸ ਸੂਖਮ ਆਵਾਜ਼ ਤੇ ਧਿਆਨ ਕੇਂਦਰਿਤ ਕਰਨਾ।
ਬਿਲਕੁਲ।
ਤੇ ਫਿਰ ਅਗਲਾ ਕਦਮ, ਧਿਆਨ ਮੈਂ ਜਾਣਿਆ। ਇਹ ਧਿਆਨ ਫਿਰ ਕੀ ਹੈ? ਸਿਰਫ ਕਨਸੈਂਟਰੇਸ਼ਨ?
ਹਾਂ, ਇਹ ਕਨਸੈਂਟਰੇਸ਼ਨ ਤੋਂ ਅੱਗੇ ਦੀ ਗੱਲ ਹੈ। ਜਦੋਂ ਸੁਰਤ ਉਸ ਧੁਨੀ ਵਿੱਚ ਪੂਰੀ ਤਰ੍ਹਾਂ ਟਿਕ ਜਾਂਦੀ ਹੈ, ਮਨ ਸ਼ਾਂਤ, ਸਥਿਰ ਹੋ ਜਾਂਦਾ ਹੈ।
ਹਾਂਜੀ।
ਉਹ ਅਵਸਥਾ ਧਿਆਨ ਹੈ, ਡੂੰਘੀ ਇਕਾਗਰਤਾ। ਤੇ ਇਸੇ ਡੂੰਘੇ ਧਿਆਨ ਵਿੱਚ ਜਾਣਿਆ ਜਾਂਦਾ ਹੈ।
ਜਾਣਿਆ ਜਾਂਦਾ ਹੈ, ਮਤਲਬ ਗਿਆਨ ਹੁੰਦਾ ਹੈ, ਕੋਈ ਇਨਫੋਰਮੇਸ਼ਨ ਮਿਲਦੀ ਹੈ?
ਇਹ ਕਿਤਾਬੀ ਗਿਆਨ ਜਾਂ ਇਨਫੋਰਮੇਸ਼ਨ ਨਹੀਂ, ਇਹ ਅਨੁਭਵ ਹੈ, ਇੱਕ ਅਹਿਸਾਸ।
ਅੱਛਾ, ਅੰਦਰੂਨੀ ਅਨੁਭਵ।
ਹਾਂਜੀ, ਸੱਚ ਦਾ, ਪਰਮਾਤਮਾ ਦੀ ਹੋਂਦ ਦਾ, ਸਾਰੀ ਸ੍ਰਿਸ਼ਟੀ ਦੇ ਇੱਕ ਹੋਣ ਦਾ ਸਿੱਧਾ ਅਨੁਭਵ। ਮਤਲਬ ਅੰਦਰੋਂ ਪਤਾ ਲੱਗਣਾ, ਜਿਵੇਂ ਪਰਦਾ ਹਟ ਗਿਆ ਹੋਵੇ, ਦਵੈਤ ਭਾਵ ਖਤਮ ਹੋ ਜਾਂਦਾ ਹੈ।
ਵਾਹ! ਪਹਿਲਾਂ ਧੁਨੀ ਤੇ ਧਿਆਨ, ਫਿਰ ਉਸ ਧਿਆਨ 'ਚ ਡੂੰਘਾ ਉਤਰ ਕੇ ਸੱਚ ਦਾ ਅਨੁਭਵ। ਪਰ ਇਹ ਸਭ ਹੋਵੇਗਾ ਕਿਵੇਂ? ਗੁਰੂ ਸਾਹਿਬ ਅੱਗੇ ਕਹਿੰਦੇ ਨੇ, ਗੁਰਮੁਖ ਅਕਥ ਕਹਾਣੀ।
ਹਾਂ, ਇੱਥੇ ਗੁਰੂ ਸਾਹਿਬ ਰਸਤਾ ਦੱਸ ਰਹੇ ਨੇ, ਗੁਰਮੁਖ।
ਕੌਣ ਹੈ ਗੁਰਮੁਖ?
ਗੁਰਮੁਖ ਉਹ ਹੈ ਜਿਸ ਦਾ ਮੁਖ, ਜਿਸ ਦਾ ਧਿਆਨ ਗੁਰੂ ਵੱਲ ਹੈ, ਜੋ ਗੁਰੂ ਦੇ ਦੱਸੇ ਰਸਤੇ ਤੇ ਤੁਰਦਾ ਹੈ, ਗੁਰੂ ਦੀ ਸਿੱਖਿਆ ਨੂੰ ਕਮਾਉਂਦਾ ਹੈ।
ਸਿਰਫ ਮੰਨਣ ਵਾਲਾ ਨਹੀਂ, ਸਗੋਂ ਕਮਾਉਣ ਵਾਲਾ।
ਬਿਲਕੁਲ। ਇਹ ਸਿਰਫ ਬਾਹਰੀ ਦਿਖਾਵਾ ਨਹੀਂ, ਇਹ ਅੰਦਰੋਂ ਗੁਰੂ ਨਾਲ ਜੁੜਨਾ ਹੈ। ਗੁਰੂ ਦੀ ਕਿਰਪਾ, ਗੁਰੂ ਦੀ ਅਗਵਾਈ ਬਹੁਤ ਜ਼ਰੂਰੀ ਹੈ ਇਸ ਰਸਤੇ ਤੇ।
ਸਹੀ ਗੱਲ ਹੈ।
ਤੇ ਇਸੇ ਗੁਰਮੁਖ ਨੂੰ ਫਿਰ ਅਕਥ ਕਹਾਣੀ ਦਾ ਪਤਾ ਲੱਗਦਾ ਹੈ।
ਅਕਥ ਕਹਾਣੀ, ਇਹ ਕੀ ਹੈ?
ਹਾਂਜੀ।
ਜਿਹੜੀ ਕਹੀ ਨਹੀਂ ਜਾ ਸਕਦੀ?
ਹਾਂਜੀ, ਇਹ ਉਸ ਪਰਮ ਸੱਚ, ਉਸ ਅਨੁਭਵ ਦਾ ਜ਼ਿਕਰ ਹੈ ਜੋ ਇੰਨਾ ਵਿਸ਼ਾਲ, ਇੰਨਾ ਡੂੰਘਾ ਹੈ ਕਿ ਸ਼ਬਦ ਉਸ ਨੂੰ ਬਿਆਨ ਹੀ ਨਹੀਂ ਕਰ ਸਕਦੇ। ਭਾਸ਼ਾ ਛੋਟੀ ਪੈ ਜਾਂਦੀ ਹੈ।
ਅੱਛਾ।
ਉਸ ਨੂੰ ਸਿਰਫ ਅਨੁਭਵ ਕੀਤਾ ਜਾ ਸਕਦਾ ਹੈ ਤੇ ਇਹ ਅਨੁਭਵ ਗੁਰਮੁਖ ਨੂੰ ਗੁਰੂ ਦੀ ਕਿਰਪਾ ਨਾਲ ਉਸ ਧਿਆਨ ਦੀ ਅਵਸਥਾ ਵਿੱਚ ਹੁੰਦਾ ਹੈ।
ਤਾਂ ਪੂਰੀ ਪੰਕਤੀ ਇੱਕ ਸਫ਼ਰ ਬਣ ਗਈ, ਧੁਨੀ ਤੋਂ ਧਿਆਨ, ਧਿਆਨ ਤੋਂ ਗਿਆਨ, ਯਾਨੀ ਅਨੁਭਵ।
ਤੇ ਇਹ ਸਭ ਗੁਰੂ ਦੀ ਅਗਵਾਈ ਨਾਲ ਉਸ ਅਕਥ ਸੱਚ ਤੱਕ ਪਹੁੰਚਣਾ।
ਬਿਲਕੁਲ, ਇੱਕ ਪੂਰਾ ਰੋਡ ਮੈਪ ਹੈ ਅਧਿਆਤਮਿਕ ਯਾਤਰਾ ਦਾ। ਅੱਜ ਦੇ ਜ਼ਮਾਨੇ 'ਚ ਜਿੱਥੇ ਇੰਨਾ ਸ਼ੋਰ ਹੈ, ਇੰਨੀ ਭਟਕਣ ਹੈ, ਇਸ ਤੁਕ ਦੀ ਕੀ ਅਹਿਮੀਅਤ ਰਹਿ ਜਾਂਦੀ ਹੈ?
ਮੇਰੇ ਖਿਆਲ 'ਚ ਤਾਂ ਜੀ ਅੱਜ ਇਸ ਦੀ ਅਹਿਮੀਅਤ ਸ਼ਾਇਦ ਪਹਿਲਾਂ ਨਾਲੋਂ ਵੀ ਵੱਧ ਹੈ।
ਕਿਵੇਂ?
ਦੇਖੋ, ਅਸੀਂ ਸਾਰੇ ਬਾਹਰ ਮੁਖੀ ਹੋਏ ਪਏ ਹਾਂ। ਫੋਨ, ਸੋਸ਼ਲ ਮੀਡੀਆ, ਕੰਮ, ਅੰਦਰ ਝਾਤੀ ਮਾਰਨ ਦਾ ਤਾਂ ਵਕਤ ਹੀ ਨਹੀਂ।
ਹਾਂਜੀ, ਇਹ ਤਾਂ ਹੈ।
ਇਹ ਪੰਕਤੀ ਸਾਨੂੰ ਯਾਦ ਕਰਾਂਦੀ ਹੈ ਕਿ ਅਸਲੀ ਖਜ਼ਾਨਾ, ਅਸਲੀ ਸ਼ਾਂਤੀ, ਅਸਲੀ ਗਿਆਨ ਤਾਂ ਅੰਦਰ ਹੈ, ਬਾਹਰ ਨਹੀਂ।
ਹੂੰ।
ਇਹ ਸਾਨੂੰ ਕਹਿੰਦੀ ਹੈ ਕਿ ਰੋਜ਼ ਦੀ ਭੱਜ ਦੌੜ ਚੋਂ ਕੁਝ ਸਮਾਂ ਕੱਢੋ, ਅੰਦਰ ਮੁੜੋ, Simran ਕਰੋ, ਧਿਆਨ ਲਗਾਓ, ਉਸ ਧੁਨ ਨਾਲ ਜੁੜਨ ਦੀ ਕੋਸ਼ਿਸ਼ ਕਰੋ।
ਤੇ ਗੁਰਮੁਖ ਬਣਨ ਦਾ ਅੱਜ ਕੀ ਮਤਲਬ ਹੈ?
ਅੱਜ ਗੁਰਮੁਖ ਬਣਨ ਦਾ ਮਤਲਬ ਹੈ ਗੁਰੂ ਦੀ ਸਿੱਖਿਆ, ਯਾਨੀ ਸ਼ਬਦ ਗੁਰੂ ਨੂੰ ਆਪਣਾ ਗਾਈਡ ਬਣਾਉਣਾ, ਉਸ ਦੇ ਦੱਸੇ ਸਿਧਾਂਤਾਂ ਤੇ ਜੀਵਨ ਜਿਉਣਾ, ਇਮਾਨਦਾਰੀ, ਸੇਵਾ, ਕਿਰਤ, ਨਾਮ ਜਪਣਾ।
ਸਹੀ ਹੈ, ਤਾਂ ਇਸ ਰਸਤੇ ਤੇ ਚੱਲ ਕੇ ਹੀ ਉਹ ਅਨੁਭਵ ਹੋ ਸਕਦਾ ਹੈ।
ਹਾਂਜੀ, ਅੰਦਰੂਨੀ ਯਾਤਰਾ ਰਾਹੀਂ ਹੀ ਉਸ ਅਕਥ ਕਹਾਣੀ ਤੱਕ, ਉਸ ਸਦੀਵੀ ਆਨੰਦ ਤੱਕ ਪਹੁੰਚਿਆ ਜਾ ਸਕਦਾ ਹੈ।
ਤਾਂ ਸੰਖੇਪ ਵਿੱਚ ਜੇ ਆਪਾਂ ਕਹੀਏ ਤਾਂ ਇਹ ਪੰਕਤੀ ਦਾ ਸਾਰ ਕੀ ਨਿਕਲਿਆ? ਸਾਰ ਇਹੀ ਹੈ ਜੀ, ਅੰਦਰ ਵੱਲ ਮੁੜੋ, ਸ੍ਰਿਸ਼ਟੀ ਦੀ ਅੰਦਰੂਨੀ ਧੁਨੀ ਨਾਲ ਜੁੜੋ, ਉਸ ਵਿੱਚ ਧਿਆਨ ਲਾ ਕੇ ਸੱਚ ਦਾ ਅਨੁਭਵ ਕਰੋ। ਪਰ ਇਹ ਸਭ ਗੁਰੂ ਦੀ ਅਗਵਾਈ, ਗੁਰੂ ਦੀ ਕਿਰਪਾ ਨਾਲ ਹੀ ਸੰਭਵ ਹੈ।
ਬਿਲਕੁਲ, ਅੰਦਰੂਨੀ ਇਕਾਗਰਤਾ, ਗੁਰੂ ਦਾ ਮਾਰਗਦਰਸ਼ਨ ਤੇ ਇੱਕ ਅਨੁਭਵ ਜੋ ਸ਼ਬਦਾਂ ਤੋਂ ਪਰੇ ਹੈ।
ਹਾਂਜੀ, ਤੇ ਇਹ ਸੋਚ ਕੇ ਨਾ ਇੱਕ ਸਵਾਲ ਜ਼ਰੂਰ ਉੱਠਦਾ ਹੈ ਮਨ 'ਚ ਕਿ ਅੱਜ ਦੇ ਇਸ ਰੁੱਝੇਵੇਂ ਭਰੇ ਤੇ ਲਗਾਤਾਰ ਧਿਆਨ ਭਟਕਾਉਣ ਵਾਲੇ ਮਾਹੌਲ ਵਿੱਚ ਅਸੀਂ ਸੱਚਮੁੱਚ ਆਪਣੇ ਅੰਦਰ ਦੀ ਉਸ ਧੁਨ ਨੂੰ ਸੁਣਨ ਲਈ, ਉਸ ਨਾਲ ਜੁੜਨ ਲਈ ਸਮਾਂ ਕਿਵੇਂ ਕੱਢ ਸਕਦੇ ਹਾਂ?
ਹਾਂਜੀ, ਦੱਸੋ। ਹੂੰ, ਬਹੁਤ ਵਧੀਆ ਸਵਾਲ ਹੈ।
ਨਾਲੇ ਅੱਜ ਦੇ ਜ਼ਮਾਨੇ ਵਿੱਚ ਸਹੀ ਮਾਇਨਿਆਂ ਵਿੱਚ ਗੁਰਮੁਖ ਹੋਣਾ, ਇਸ ਦਾ ਅਸਲ ਮਤਲਬ ਕੀ ਹੈ? ਇਸ ਤੇ ਸੋਚ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ।
ਬਿਲਕੁਲ, ਇਹਨਾਂ ਸਵਾਲਾਂ ਦੇ ਜਵਾਬ ਸ਼ਾਇਦ ਸਾਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਹੀ ਲੱਭਣੇ ਪੈਣਗੇ।